ਪਿਆਰੇ, ਜਪ ਜੀਵਾਂ ਪ੍ਰਭ ਚਰਨ ਤੁਮਾਰੇ। ਸੇਵਕ ਕੀ ਅਰਦਾਸ।
ਆਪ ਜੀ ਦੇ ਚਰਨ ਪਰਸੇ ਹਨ। ਸੋ ਆਪ ਜੀ ਦੇ ਪਰਿਵਾਰ ਤੇ ਸਤੀਆਂ ਮਹਾਂਪੁਰਸ਼ਾਂ ਦੇ ਪਰਿਵਾਰ ਸਥਾਨ ਤੇ ਬਾਈ ਪਰਿਵਾਰਾਂ ਵੱਲੋਂ ਆਪ ਜੀ ਦੇ ਚਰਨ ਪਰਸੇ ਹਨ। ਬਾਈ ਅਖੰਡ ਜਾਪ ਪ੍ਰਾਰੰਭ ਹੋਣ ਲੱਗੇ ਹਨ। ਜਿਨ੍ਹਾਂ ਜਿਨ੍ਹਾਂ ਪਰਿਵਾਰਾਂ ਵੱਲੋਂ ਅਖੰਡ ਜਾਪ ਪ੍ਰਾਰੰਭ ਹੋਣ ਲੱਗੇ ਹਨ, ਉਹਨਾਂ ਦੇ ਨਾਮ ਆਪ ਜੀ ਦੇ ਚਰਨ ਵਿੱਚ ਇਸ ਤਰ੍ਹਾਂ ਹੈ। ਪਹਿਲਾ ਅਖੰਡ ਪਾਠ ਪਿੰਡ ਮੁਆਈ ਤੇ ਸਮੂਹ ਸੰਗਤ ਵੱਲੋਂ ਆਪ ਜੀ ਚਰਨ ਪਰਸੇ ਹਨ। ਸਾਰੇ ਹੀ ਨਗਰ ਦੇ ਸਿਰ ਤੇ ਮਿਹਰ ਭਰਿਆ ਹੱਥ ਦੇ ਕੇ ਰੱਖਣਾ, ਕੰਮਕਾਰ ਵਿੱਚ ਵਾਧਾ ਕਰਨਾ, ਕਮਾਈ ਵਿੱਚ ਬਰਕਤ ਪਾਉਣੀ।
ਦੂਸਰਾ ਅਖੰਡ ਜਾਪ ਜਗਤਾਰ ਰਾਮ ਸਨ of Najju Ram, ਪਿੰਡ ਮੁਆਈ, ਪਰਿਵਾਰ ਦੀ ਸੁੱਖ ਸ਼ਾਂਤੀ ਵਾਸਤੇ ਅਤੇ ਪਰਿਵਾਰ ਦੇ ਕਮਾਈ ਵਿੱਚ ਵਾਧਾ ਪਾਉਣਾ, ਵਾਧੇ ਕਾਜ ਰਾਸ ਕਰਨੇ। ਤੀਸਰਾ ਅਖੰਡ ਜਾਪ ਹਰਦੀਪ ਸਿੰਘ ਸਨ of Gurmej Singh, ਪਿੰਡ ਮੁਆਈ, ਪਰਿਵਾਰ ਦੇ ਸਾਰੇ ਪਰਿਵਾਰ ਦੇ ਸੁੱਖ ਸ਼ਾਂਤੀ ਵਾਸਤੇ ਚਰਨ ਪਰਸੇ ਹਨ, ਕਮਾਈ ਵਿੱਚ ਵਾਧਾ ਕਰਨਾ। ਚੌਥਾ ਅਖੰਡ ਜਾਪ ਹਰਜਿੰਦਰ ਸਿੰਘ ਸੁਮਨ ਸਨ of Prithvi Ram Suman Harjinder Singh ਦੇ ਵਿਦੇਸ਼ ਜਾਣ ਦੀ ਖੁਸ਼ੀ ਵਿੱਚ ਆਪ ਜੀ ਦੇ ਚਰਨ ਪਰਸੇ ਹਨ। ਮਹਾਰਾਜ ਸੱਚੇ ਪਾਤਸ਼ਾਹ ਵਿਦੇਸ਼ ਵਿੱਚ ਹਰਜਿੰਦਰ ਸਿੰਘ ਨੂੰ ਕਮਾਈ ਵਿੱਚ ਬਰਕਤ ਪਾਉਣੀ, ਤੰਦਰੁਸਤੀਆਂ ਬਖਸ਼ਣੀਆਂ। ਪੰਜਵਾਂ ਅਖੰਡ ਜਾਪ ਲਹਿੰਬਰ ਸਿੰਘ ਸਨ of Girdhari Singh, ਪਿੰਡ ਮੁਆਈ, ਵਿਦੇਸ਼ ਜਾਣ ਦੀ ਖੁਸ਼ੀ ਵਿੱਚ ਆਪ ਜੀ ਦੇ ਚਰਨ ਪਰਸੇ ਹਨ। ਵਿਦੇਸ਼ ਵਿੱਚ ਤੰਦਰੁਸਤੀਆਂ ਬਖਸ਼ਣੀਆਂ, ਕਮਾਈ ਵਿੱਚ ਬਰਕਤ ਪਾਉਣੀ, ਪਿੱਛੇ ਪਰਿਵਾਰ ਨੂੰ ਪਰਿਵਾਰ ਨੂੰ ਸੁੱਖ ਸ਼ਾਂਤੀ ਬਖਸ਼ਣੀ। ਛੇਵਾਂ ਅਖੰਡ ਜਾਪ ਬਚਿੱਤਰ ਸਿੰਘ ਸਨ of Resham Singh, ਪਿੰਡ ਮੁਆਈ, ਸਾਰੇ ਪਰਿਵਾਰ ਦੀ ਸੁੱਖ ਸ਼ਾਂਤੀ ਅਤੇ ਕਮਾਈ ਵਿੱਚ ਵਾਧਾ ਕਰਨਾ ਜੀ। ਸੱਤਵਾਂ ਅਖੰਡ ਜਾਪ ਪਿਆਰਾ ਸਿੰਘ ਸਨ of Sukhwinder Singh son of Gurbir Singh, ਪੋਤਰੇ ਦੀ ਦਾਤ ਬਖਸ਼ਣੀ ਜੀ। ਪੋਤਰੇ ਦੀ ਦਾਤ ਬਖਸ਼ੀ, ਇਸ ਖੁਸ਼ੀ ਵਿੱਚ ਪਿੰਡ ਫਰਵਾੜਾ ਤੋਂ ਆਪ ਜੀ ਚਰਨ ਪਰਸੇ ਹਨ। ਬੱਚੇ ਨੂੰ ਲੰਮੀ ਲੰਮੀ ਆਰਜ਼ੂ ਬਖਸ਼ਣੀ, ਮਾਤਾ ਪਿਤਾ ਦਾ ਆਗਿਆਕਾਰੀ ਬਣਾਉਣਾ। ਅੱਠਵਾਂ ਅਖੰਡ ਜਾਪ Rajwinder Kaur wife of Jaspal Singh son of Kulveer Singh, ਮਾਤਾ ਕੁਲਵੰਤ ਕੌਰ ਜੀ, ਪਿੰਡ ਗੱਜੋ ਮਾਜਰਾ ਤੋਂ ਪਰਿਵਾਰ ਦੀ ਸੁੱਖ ਸ਼ਾਂਤੀ ਵਾਸਤੇ ਆਪ ਜੀ ਚਰਨ ਪਰਸੇ ਹਨ, ਕਮਾਈ ਵਿੱਚ ਬਰਕਤ ਪਾਉਣੀ ਜੀ। ਨੌਵਾਂ ਅਖੰਡ ਜਾਪ ਦਰਬਾਰਾ ਸਿੰਘ ਵੱਲੋਂ ਪੁੱਤਰੀ ਗੁਰਵਿੰਦਰ ਕੌਰ ਵਾਈਫ ਆਫ ਗੁਰਪ੍ਰੀਤ ਸਿੰਘ, ਪਿੰਡ ਕਾਲਾ ਸੰਘਿਆ, ਦੋਹਤੇ ਦੇ ਜਨਮ ਦਿਨ ਦੀ ਖੁਸ਼ੀ ਵਿੱਚ ਆਪ ਜੀ ਦਾ ਸ਼ੁਕਰਾਨਾ ਕੀਤਾ ਹੈ। ਬੱਚੇ ਨੂੰ ਚੜ੍ਹਦੀ ਕਲਾ ਵਿੱਚ ਲੰਬੀ ਲੰਬੀ ਆਰਜ਼ੂ ਬਖਸ਼ਣੀ, ਮਾਤਾ ਪਿਤਾ ਦਾ ਆਗਿਆਕਾਰੀ ਬਣਾਉਣਾ। ਦਸਵਾਂ ਅਖੰਡ ਜਾਪ ਸਿਮਰਨਜੀਤ ਸਿੰਘ ਸਨ of Ranvinder Singh, ਪਿੰਡ ਗਹਿਰ ਮਾਜਰੀ ਮਜਾਰੀ, ਵਿਦੇਸ਼ ਜਾਣ ਦੀ ਖੁਸ਼ੀ ਵਿੱਚ ਆਪ ਜੀ ਦੇ ਚਰਨ ਪਰਸੇ ਹਨ, ਸ਼ੁਕਰਾਨਾ ਕੀਤਾ ਹੈ। ਵਿਦੇਸ਼ ਵਿੱਚ ਬੱਚੇ ਨੂੰ ਤੰਦਰੁਸਤੀ, ਕਮਾਈ ਵਿੱਚ ਬਰਕਤ ਪਾਉਣੀ ਜੀ। ਗਿਆਰ੍ਹਵਾਂ ਅਖੰਡ ਜਾਪ ਕੁਲਵੀਰ ਸਿੰਘ ਅਤੇ ਬੀਬੀ ਮਨਜੀਤ ਕੌਰ, ਭਤੀਜਾ ਅਤੇ ਭਤੀਜੀ ਨੂੰਹ ਯੂਕੇ ਜਾਣ ਦੀ ਖੁਸ਼ੀ ਵਿੱਚ, ਪਿੰਡ ਜੱਜ ਜੱਜਾ ਕਲਾਂ ਤੋਂ ਜਾਣ ਦੀ ਖੁਸ਼ੀ ਵਿੱਚ ਭਤੀਜਾ ਜਤਿੰਦਰ ਸਿੰਘ, ਨੂੰਹ ਮਨਿੰਦਰ ਕੌਰ, ਪੋਤੀ ਸਾਹਿਬ ਕੌਰ, ਗੁਰਵਿੰਦਰ ਸਿੰਘ ਭਤੀਜਾ, ਨੂੰਹ ਜਸਪ੍ਰੀਤ ਕੌਰ, ਸਾਰੇ ਪਰਿਵਾਰ ਦੀ ਤੰਦਰੁਸਤੀ ਅਤੇ ਕਮਾਈ ਵਿੱਚ ਬਰਕਤ ਪਾਉਣੀ ਜੀ।
ਬਾਰ੍ਹਵਾਂ ਅਖੰਡ ਜਾਪ ਜਗਰੂਪ ਸਿੰਘ ਸਨ ਆਫ ਸਰਜੀਤ ਸਿੰਘ, ਪਿੰਡ ਤਾਰਾਪੁਰ, ਸਾਰੇ ਪਰਿਵਾਰ ਦੀ ਸੁੱਖ ਸ਼ਾਂਤੀ ਅਤੇ ਕਮਾਈ ਵਿੱਚ ਬਰਕਤ ਪਾਉਣੀ ਜੀ। ਤੇਰ੍ਹਵਾਂ ਅਖੰਡ ਜਾਪ ਗੁਰਜਿੰਦਰ ਸਿੰਘ ਸਨ ਆਫ ਰਛਪਾਲ ਸਿੰਘ, ਪਿੰਡ ਦਾਦੂਵਾਲ, ਸਾਰੇ ਪਰਿਵਾਰ ਤੇ ਸੁੱਖ ਸ਼ਾਂਤੀ ਬਖਸ਼ਣੀ ਜੀ। ਆਪ ਜੀ ਦੇ ਚਰਨ ਪਰਸੇ ਜੀ। ਚੌਦ੍ਹਵਾਂ ਅਖੰਡ ਜਾਪ ਚਰਨਜੀਤ ਸਿੰਘ ਸਨ ਆਫ ਗੁਰਪਾਲ ਸਿੰਘ, ਪਿੰਡ ਔਜਲੇ, ਵਿਦੇਸ਼ ਜਾਣ ਦੀ ਖੁਸ਼ੀ ਵਿੱਚ ਆਪ ਜੀ ਦਾ ਸ਼ੁਕਰਾਨਾ ਕੀਤਾ ਹੈ। ਵਿਦੇਸ਼ ਵਿੱਚ ਤੰਦਰੁਸਤੀ ਅਤੇ ਕਮਾਈ ਵਿੱਚ ਬਰਕਤ ਪਾਉਣੀ ਜੀ। ਪੰਦਰਵਾਂ ਅਖੰਡ ਜਾਪ ਪਰਮਿੰਦਰ ਸਿੰਘ ਸਨ ਆਫ ਰਛਪਾਲ ਸਿੰਘ, ਪਿੰਡ ਔਜਲੇ, ਵਿਦੇਸ਼ ਜਾਣ ਦੀ ਖੁਸ਼ੀ ਵਿੱਚ ਆਪ ਜੀ ਦੇ ਚਰਨ ਪਰਸੇ ਹਨ, ਸ਼ੁਕਰਾਨਾ ਕੀਤਾ। ਕਮਾਈ ਵਿੱਚ ਬਰਕਤ ਪਾਉਣੀ, ਪਿੱਛੇ ਪਰਿਵਾਰ ਦਾ ਪਰਿਵਾਰ ਨੂੰ ਸੁੱਖ ਸ਼ਾਂਤੀ ਬਖਸ਼ਣੀ। ਸੋਲ੍ਹਵਾਂ ਅਖੰਡ ਜਾਪ ਮਨਪ੍ਰੀਤ ਸਿੰਘ, ਬੀਬੀ ਸੰਦੀਪ ਕੌਰ, ਸੁਪੁੱਤਰ ਮਨ ਮਨਕੀਰਤ ਸਿੰਘ ਦੇ ਜਨਮ ਦਿਨ ਦੀ ਖੁਸ਼ੀ ਵਿੱਚ ਸ਼ਹਿਰ ਅੰਮ੍ਰਿਤਸਰ ਸਾਹਿਬ ਤੋਂ ਆਪ ਜੀ ਦਾ ਸ਼ੁਕਰਾਨਾ ਕੀਤਾ ਹੈ। ਸੋ ਬੱਚੇ ਨੂੰ ਨਵੀਂ ਲੰਬੀ ਆਰਜ਼ੂ ਬਖਸ਼ਣੀ, ਪਰਿਵਾਰ ਦੇ ਸਿਰ ਤੇ ਮਿਹਰ ਭਰਿਆ ਹੱਥ ਦੇ ਕੇ ਰੱਖਣਾ। ਸਤਾਰ੍ਹਵਾਂ ਅਖੰਡ ਜਾਪ ਲਵਪ੍ਰੀਤ ਸਿੰਘ ਸਨ ਆਫ ਸਰਜੀਤ ਸਿੰਘ ਉੱਪਲ, ਪਿੰਡ ਬੀਰ ਪਿੰਡ, ਵਿਦੇਸ਼ ਜਾਣ ਦੀ ਖੁਸ਼ੀ ਵਿੱਚ ਆਪ ਜੀ ਦਾ ਸ਼ੁਕਰਾਨਾ ਕੀਤਾ ਹੈ। ਸੋ ਬਾਹਰ ਕਮਾਈ ਵਿੱਚ ਬਰਕਤ ਪਾਉਣੀ। ਅਠਾਰ੍ਹਵਾਂ ਅਖੰਡ ਜਾਪ ਤਰਸੇਮ ਸਿੰਘ ਸਨ ਆਫ ਕ੍ਰਿਸ਼ਨ ਸਿੰਘ, ਪਿੰਡ ਨਾਗਰਾ, ਪਰਿਵਾਰ ਦੀ ਸੁੱਖ ਸ਼ਾਂਤੀ ਅਤੇ ਕਮਾਈ ਵਿੱਚ ਬਰਕਤ ਪਾਉਣੀ ਜੀ। ਉੱਨੀਵਾਂ ਅਖੰਡ ਜਾਪ ਬੀਬੀ ਹਰਬੰਸ ਕੌਰ ਦੀ ਪੋਤੀ ਹਰਪ੍ਰੀਤ ਕੌਰ, ਪਿੰਡ ਪਿੰਡ ਮੁਆਈ, ਹਰਪ੍ਰੀਤ ਕੌਰ ਗੁਰਪਾਲ ਸਿੰਘ, ਪਿੰਡ ਮੁਆਈ, ਬਾਹਰ ਜਾਣ ਦੀ ਵਿਦੇਸ਼ ਜਾਣ ਦੀ ਖੁਸ਼ੀ ਵਿੱਚ ਆਪ ਜੀ ਨੇ ਸ਼ੁਕਰਾਨਾ ਕੀਤਾ ਹੈ। ਬਾਹਰ ਬੱਚੀ ਨੂੰ ਕਮਾਈ ਵਿੱਚ ਬਰਕਤ ਪਾਉਣੀ, ਬੱਚੀ ਦੇ ਕਮਾਈ ਵਿੱਚ ਬਰਕਤ ਪਾਉਣੀ, ਤੰਦਰੁਸਤੀਆਂ ਬਖਸ਼ਣੀਆਂ। ਵੀਹਵਾਂ ਅਖੰਡ ਜਾਪ ਮੱਖਣ ਸਿੰਘ, ਵਾਈਫ ਆਫ ਸਿਮਰਨਜੀਤ ਕੌਰ ਚੀਮਾ, ਸਾਰੇ ਪਰਿਵਾਰ ਦੀ ਸੁੱਖ ਸ਼ਾਂਤੀ ਵਾਸਤੇ ਕਮਾਈ ਵਿੱਚ ਬਰਕਤ ਪਾਉਣੀ ਜੀ। ਇੱਕੀਵਾਂ ਅਖੰਡ ਜਾਪ ਬਹਾਦਰ ਸਿੰਘ ਢੁੱਡਾ ਸਿੰਘ ਸਨ ਆਫ ਜੋਗਿੰਦਰ ਸਿੰਘ, ਪਿੰਡ ਮੁਆਈ, ਸਾਰੇ ਪਰਿਵਾਰ ਦੀ ਸੁੱਖ ਸ਼ਾਂਤੀ ਅਤੇ ਕਮਾਈ ਵਿੱਚ ਬਰਕਤ ਪਾਉਣੀ ਜੀ। ਬਾਈਵਾਂ ਅਖੰਡ ਜਾਪ ਦਰਬਾਰਾ ਸਿੰਘ ਵੱਲੋਂ ਲੜਕੀ ਰਾਜਵਿੰਦਰ ਕੌਰ, ਵਾਈਫ ਆਫ ਯੁਵਰਾਜ ਸਿੰਘ, ਪਿੰਡ ਸਿੰਘਪੁਰ, ਦੋਹਤੇ ਦੇ ਜਨਮ ਦਿਨ ਦੀ ਖੁਸ਼ੀ ਵਿੱਚ ਆਪ ਜੀ ਦਾ ਸ਼ੁਕਰਾਨਾ ਕੀਤਾ ਹੈ। ਦੋਹਤੇ ਨੂੰ ਲੰਬੀ ਲੰਬੀ ਆਰਜ਼ੂ ਅਤੇ ਕਮਾਈ ਵਿੱਚ ਬਰਕਤ ਪਾਉਣੀ, ਆਪਣੇ ਪਿਤਾ ਦਾ ਆਗਿਆਕਾਰੀ ਬਣਾਉਣਾ ਜੀ। ਇਸ ਤਰ੍ਹਾਂ ਅੱਜ ਦੇ ਜੋ ਛਬੀਲ ਦੀ ਸੇਵਾ ਹੈ, ਭਾਈ ਮੱਖਣ ਸਿੰਘ ਪਿੰਡ ਮੁਆਈ ਵੱਲੋਂ ਹੈ ਅਤੇ ਲੰਗਰ।
ਪਾਤਸ਼ਾਹ ਸ੍ਰੀ ਅਕਾਲ। ਸੇਵਾਦਾਰ ਹਾਜ਼ਰ ਹਨ। ਸੇਵਾਦਾਰਾਂ ਨੂੰ ਸੇਵਾ ਕਰਨ ਦਾ ਬਲ ਬੁੱਧ ਸਮੱਤ ਬਖਸ਼ਣੀ ਜੀ। ਇਹਨਾਂ ਹੀ ਖੁਸ਼ੀਆਂ ਨੂੰ ਮੁੱਖ ਰੱਖਦਿਆਂ ਹੋਇਆਂ ਵੱਲੋਂ ਸਾਰੀ ਸੰਗਤਾਂ ਵੱਲੋਂ ਆਪ ਜੀ ਛਕਣ ਹੇਤ ਪੰਚਮ ਕੜਾਹ ਪ੍ਰਸ਼ਾਦ ਦੀ ਦੇਗ ਤਿਆਰ ਕੀਤੀ ਗਈ ਹੈ। ਅਨੇਕ ਪ੍ਰਕਾਰ ਭੋਜਨ ਬਹੁ ਕੀਏ, ਬਹੁ ਵਿੰਜਨ ਮਿਸ਼ਟਾਏ, ਕਰੀ ਪਾਤਸ਼ਾਹ ਸੋਚ ਪਵਿੱਤਰਾ, ਲਾਵੋ ਭੋਗ ਹਰੈ। ਅਤੇ ਆਪ ਜੀ ਦੇ ਭੰਡਾਰਿਆਂ ਵਿੱਚੋਂ ਲੰਗਰ ਤਿਆਰ ਕੀਤਾ ਹੈ, ਬ੍ਰੈਡ ਅਤੇ ਸ਼ਮੀਰ ਤਿਆਰ ਕੀਤੀ ਹੈ। ਅਨੇਕ ਪ੍ਰਕਾਰ ਭੋਜਨ ਬਹੁ ਕੀਏ, ਬਹੁ ਵਿੰਜਨ ਮਸਤਾਏ, ਕਰੀ ਪਾਤਸ਼ਾਹ ਸੋਚ ਪਵਿੱਤਰਾ, ਲਾਵੋ ਭੋਗ ਹਰੈ। ਆਪ ਜੀ ਦੇ ਦਰ ਤੇ ਲੰਗਰ ਅਤੇ ਬ੍ਰੈਡ ਅਤੇ ਸ਼ਮੀਰ ਅਤੇ ਗੁਰੂ ਕਾ ਪ੍ਰਸ਼ਾਦ ਪ੍ਰਵਾਨ ਹੋਇਆ, ਸਾਧ ਸੰਗਤ ਦੇ ਰਸੀ ਲਾਇਕ ਹੋਵੇ। ਫਲ ਦੇ ਕਾਜ ਰਾਸ ਕਰਨੇ ਮਹਾਰਾਜ ਸੱਚਾ ਪਾਤਸ਼ਾਹ ਕਰੋ ਕਿਰਪਾ, ਪਵਿੱਤਰ ਹੁਕਮਨਾਮੇ ਬਖਸ਼ ਕੇ ਪਾਠ ਆਰੰਭ ਕਰਨ ਦੀ ਆਗਿਆ ਬਖਸ਼ੋ ਜੀ। ਸਰਬੱਤ ਦੇ ਕਾਜ ਰਾਸ ਕਰਨੇ, ਆਈਆਂ ਸੰਗਤਾਂ ਦਾ ਤਿਲ ਫੁੱਲ ਭੇਟਾਵਾਂ ਮਨਜ਼ੂਰ ਕਰਨੀਆਂ, ਆਈਆਂ ਸੰਗਤਾਂ ਦਾ ਕਦਮ ਕਦਮ ਲੇਖੇ ਲਾਉਣਾ। ਆਪ ਜੀ ਦੇ ਦਰ ਤੇ ਜੋ ਜੀ ਆਵੇ ਸੋ ਰਾਜੀ ਜਾਵੇ, ਜੋ ਅੜੇ ਸੋ ਝੜੇ, ਸ਼ਰਨ ਪਰੇ ਸੋ ਤਰੇ। ਗੁਰੂ ਨਾਨਕ ਨਾਮ ਚੜ੍ਹਦੀ ਕਲਾ, ਤੇਰੇ ਭਾਣੇ ਸਰਬੱਤ ਦਾ ਭਲਾ। ਬੋਲੇ ਸੋ ਨਿਹਾਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਸੂਹੀ ਮਹਲਾ ਪੰਜਵਾਂ। ਜਿਸ ਕੇ ਸਿਰ ਉਪਰ ਤੂੰ ਸੁਆਮੀ, ਸੋ ਦੁਖ ਕੈਸਾ ਪਾਵੈ। ਭੂਲ ਨਾ ਜਾਣੇ ਮਾਇਆ ਮਦ ਮਾਤਾ, ਮਰਣਾ ਚੇਤ ਨ ਆਵੈ। ਮੇਰੇ ਰਾਮ ਰਾਏ ਤੂੰ ਸੰਤਾ ਕਾ ਸੰਗ ਤੇਰੇ, ਤੇਰੇ ਸੇਵਕ ਕੋ ਭਉ ਕਿਛ ਨਾਹੀ, ਜਮ ਨਹੀਂ ਆਵੇ ਨੇਰੇ। ਰਹਾਉ। ਜੋ ਤੇਰੇ ਰੰਗ ਰਾਤੇ ਸੁਆਮੀ, ਤਿਨ ਕਾ ਜਨਮ ਮਰਨ ਦੁਖ ਨ ਸਹਾ। ਤੇਰੀ ਬਖਸ਼ ਨ ਵੇਤੇ ਕੋਈ, ਸਤਿਗੁਰ ਕਾ ਨਿਰਾਸਾ। ਨਾਮ ਧਿਆਇਨ ਸੁਖ ਫਲ ਪਾਇਨ, ਆਠ ਪਹਿਰ ਅਰਾਧੈ। ਤੇਰੀ ਸਰਣ ਤੇਰੇ ਪਰਵਾਸੈ, ਪੰਜ ਦੁਸ਼ਟ ਲੈ ਸਾਧੈ। ਗਿਆਨ ਧਿਆਨ ਕਿਛ ਕਰਮ ਨ ਜਾਣਾ, ਸਾਰ ਨ ਜਾਣਾ ਤੇਰੇ। ਸਭ ਤੇ ਵੱਡਾ ਸਤਿਗੁਰ ਨਾਨਕ, ਜਿਨ ਕਲ ਰਾਖੇ ਮੇਰੇ। ਗਿਆਨ ਧਿਆਨ ਕਿਛ ਕਰਮ ਨ ਜਾਣਾ, ਸਾਰ ਨ ਜਾਣਾ ਤੇਰੇ। ਸਭ ਤੇ ਵੱਡਾ ਸਤਿਗੁਰ ਨਾਨਕ, ਜਿਨ ਕਲ ਰਾਖੇ ਮੇਰੇ।
ਸੋ ਪਾਠੀ
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ। ਜਪ। ਆਦ ਸੱਚ ਜੁਗਾਦ ਸੱਚ, ਹੈ ਭੀ ਸੱਚ, ਨਾਨਕ ਹੋਸੀ ਭੀ ਸੱਚ। ਸੋਚੇ ਸੋਚ ਨਾ ਹੋਵੇ ਜੇ ਸੋਚੇ ਲਖ ਵਾਰ, ਚੁੱਪੇ ਚੁੱਪ ਨਾ ਹੋਵੇ ਜੇ ਲਾਇ ਰਹਾ ਲਿਵ ਤਾਰ। ਭੁਖਿਆ ਭੁਖ ਨਾ ਉਤਰੇ ਜੇ ਬੰਨਾ ਪੁਰਿਆ ਭਾਰ। ਸਹਿਸ ਸਹਿਣ ਪੰਜ ਲੱਖ ਹੋਏ ਤਾਂ ਇੱਕ ਨ ਚੱਲੈ ਨਾਲ। ਕਿਵ ਸਚਿਆਰਾ ਹੋਈਐ ਕਿਵ ਕੂੜੇ ਟੁੱਟੇ ਪਾਰ। ਹੁਕਮ ਰਜਾਈ ਚੱਲਣਾ ਨਾਨਕ ਲਿਖਿਆ ਨਾਲ। ਹੁਕਮੀ ਹੋਵਨ ਆਕਾਰ ਹੁਕਮ ਨਾ ਕਿਹਾ ਜਾਏ। ਹੁਕਮੀ ਹੋਵਨ ਜੀ ਹੁਕਮ ਲੈ ਵਡਿਆਈ। ਹੁਕਮੀ ਉਤਮ ਨੀਚ ਹੁਕਮ ਲਿਖ ਦੁਖ ਸੁਖ ਪਾਈਐ। ਇਕ ਨਾ ਹੁਕਮੀ ਵਖਸ਼ਿਸ਼ ਇਕ ਹੁਕਮੀ ਸਦਾ ਭਵਾਈਐ। ਹੁਕਮੇ ਅੰਦਰ ਸਭ ਕੋ ਬਾਹਰ ਹੁਕਮ ਨਾ ਕੋਇ। ਨਾਨਕ ਹੁਕਮੀ ਜੇ ਬੁਝੈ ਤਾਂ ਹਉਮੈ ਕਹੇ ਨਾ ਕੋਇ। ਗਾਵੇ ਕੋ ਤਾਣ ਹੋਵੇ ਕਿਸੇ ਤਾਣ, ਗਾਵੇ ਕੋ ਦਾਤ ਜਾਣੇ ਨਿਸ਼ਾਨ। ਗਾਵੇ ਕੋ ਗੁਣ ਵਡਿਆਈਆਂ ਚਾਰ, ਗਾਵੇ ਕੋ ਵਿਦਿਆ ਵਿਖੇ ਵਿਚਾਰ। ਗਾਵੇ ਕੋ ਸਾਜ ਕਰੇ ਤਨ ਖੇਹ, ਗਾਵੇ ਕੋ ਜੀ ਲੈ ਫਿਰਦੇ। ਗਾਵੇ ਕੋ ਜਾਪੇ ਦਿਸੈ ਦੂਰ, ਗਾਵੇ ਕੋ ਵੇਖੇ ਹਾਜ਼ਰਾ ਹਜ਼ੂਰ। ਕਥਨਾ ਕਥੀ ਨ ਆਵੇ ਕੋਟ, ਕਤ ਕਤ ਕਥੀ ਕੋਟੇ ਕੋਟ ਕੋਟ। ਵੇਦਾ ਦੇ ਲੈ ਦੇ ਸਕ ਬਾਹਿਰ, ਜੁਗਾ ਜਗੰਤਰ ਖਾਈ ਖਾਏ। ਹੁਕਮੇ ਹੁਕਮ ਚਲਾਏ ਰਾਉ, ਨਾਨਕ ਵਿਖੇ ਬੇਪਰਵਾਉ। ਸਾਚਾ ਸਾਹਿਬ ਸਚ ਨਾਏ, ਭਾਖਿਆ ਭਉ ਅਪਾਰ। ਆਖੇ ਮੰਗੇ ਦੇਹ ਦੇ, ਦਾਤ ਕਰੇ ਦਾਤਾਰ। ਹੀਰ ਕੇ ਅੱਗੇ ਰੱਖੀਐ, ਜਿਤ ਦਿਸੈ ਦਰਬਾਰ। ਮੂੰਹੋਂ ਕੇ ਬੋਲਣ ਬੋਲੀਐ, ਜਿਸ।